ਹੁਣ ਦੇਖੋ, ਸਾਡੇ ਟਾਈਮ 'ਚ ਜਿਹੜੇ ਅਸੀਂ ਗੈਂਗਸਟਰਿਜ਼ਮ ਚੱਲਦਾ ਸੀ, ਅਸੀਂ ਫੜ ਕੇ ਫਟ ਦੇ ਵਿੱਚ ਪੁਲਿਸ ਉਸ ਤੋਂ ਕਹਿ ਦਿੱਤਾ, ਅਗਰ ਕੋਈ ਮੁਕਾਬਲਾ ਕਰਦਾ ਸੀ, ਮੁਕਾਬਲਾ ਹੁੰਦਾ ਸੀ। ਇਹ ਕੁਐਸਚਨ ਹੈ ਕਿ ਲਾਅ ਐਂਡ ਆਰਡਰ ਅਸੀਂ ਵਿਗੜਨ ਨਹੀਂ ਦਿੱਤੀ ਕਿਸੇ ਹਾਲਤ ਵਿੱਚ। ਅੱਜ ਤਾਂ ਕੋਈ ਬੋਦਰ ਨਹੀਂ ਕਰ ਰਿਹਾ। ਕੋਈ ਬੈਠਾ ਜੇਲ੍ਹ ਤੋਂ ਹੁਕਮ ਦੇ ਜਾਂਦਾ, ਮੂਸੇ ਵਾਲੇ ਨੂੰ ਮਾਰਤਾ, ਪਤਾ ਨਹੀਂ ਕਿੰਨੇ ਮਾਰਤੇ। ਡੇਲੀ ਕੋਈ ਨਾ ਕੋਈ ਖਬਰ ਆਉਂਦੀ ਹੈ ਕਿ ਕਿਤੇ ਗੋਲੀ ਚੱਲ ਗਈ, ਕਿਤੇ ਕੁਝ। ਲੇਕਿਨ ਅਸੀਂ ਹਾਲਾਤ ਬਣਾਉਣਾ ਚਾਹੁੰਦੇ ਹਾਂ। We have to tell people ਕਿ ਅਗਰ ਤੁਸੀਂ ਹਾਲਾਤ ਸੁਧਾਰਨੇ ਨੇ ਜਿਹਦੇ ਵਿੱਚ ਪੰਜਾਬ ਦਾ ਭਵਿੱਖ ਬਣੇਗਾ, ਤਾਂ ਤੁਹਾਨੂੰ ਇੱਥੇ ਸਖਤੀ ਕਰਨੀ ਪਏਗੀ।
ਬੀਜੇਪੀ ਕੀ ਕੈਪਟਨ ਅਮਰਿੰਦਰ ਸਿੰਘ ਦੇ ਰਾਹੀਂ ਪੰਜਾਬ ਦੇ ਵਿੱਚ ਆਪਣੇ ਪੈਰ ਅਜ਼ਮਾਉਣਾ ਚਾਹ ਰਹੀ ਹੈ?
ਉਹ ਬੀਜੇਪੀ ਨੂੰ ਪੁੱਛੋ, ਮੈਂ ਤਾਂ ਬੀਜੇਪੀ ਦਾ ਮੈਂਬਰ ਹਾਂ ਇੱਕ।
ਕੈਪਟਨ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਤੁਸੀਂ ਦੋ ਹਜ਼ਾਰ ਬਾਈ ਤੋਂ ਬਾਅਦ ਦੇ ਵਿੱਚ ਦੌਰੇ ਮੁੜ ਤੋਂ ਜਿਹੜੇ ਆ ਉਸ ਦੇ ਵਿੱਚ ਸਰਗਰਮ ਹੋਏ ਹੋ, ਮੋਗਾ ਪਹਿਲਾਂ ਗਏ ਹੋ, ਹੁਣ ਹੁਣ ਫਰੀਦਕੋਟ, ਕਿਸ ਤਰੀਕੇ ਦਾ ਰੁਝਾਨ ਜਿਹੜਾ ਲੋਕਾਂ ਦੇ ਵਿੱਚ ਦੇਖਦੇ ਹੋ?
ਨਹੀਂ, ਮੈਂ ਅਸਲ 'ਚ ਇਹ ਦੋ ਤਿੰਨ ਸਾਲ ਆਫ ਰੋਡ ਹੀ ਕਹਿ ਲਓ ਹੋਏ ਹੈ, because ਮੇਰਾ ਸਪਾਈਨ ਦਾ ਆਪਰੇਸ਼ਨ ਹੋਇਆ ਸੀ, ਰੀੜ੍ਹ ਦੀ ਹੱਡੀ ਦਾ, ਐਂਡ it ਟੁਕ ਦੋ ਦੋ ਤਿੰਨ ਸਾਲ ਲੱਗ ਜਾਂਦੇ ਨੇ ਉਹਦੀ ਠੀਕ ਹੋਣ ਨੂੰ ਹੋਣ ਨੂੰ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੈ। ਸੋ ਹੁਣ ਆਪਾਂ ਸਾਰੇ ਕਿਤੇ ਘੁੰਮ ਰਹੇ ਹਾਂ। ਅੱਜ ਸ਼ੁਰੂਆਤ ਹੋਈ ਹੈ ਉਰੋਂ ਫਰੀਦਕੋਟ ਤੋਂ। ਸਨੀ ਬਰਾੜ ਨੇ ਸਾਨੂੰ ਜੁਆਇਨ ਕੀਤਾ ਐਂਡ ਮੇਰੇ ਬੜੇ ਪੁਰਾਣੇ ਸਾਥੀ ਨੇ, ਬਹੁਤ ਸਾਲ ਹੋ ਗਏ, ਤੇ ਅੱਜ ਮੈਨੂੰ ਖੁਸ਼ੀ ਹੋਈ ਹੈ ਕਿ ਆ ਕੇ ਮੈਂ ਉਹਨਾਂ ਨੂੰ ਸ਼ਾਮਲ ਕਰਾ ਸਕਿਆ ਪਾਰਟੀ 'ਚ।
ਸਰ, ਤੁਸੀਂ ਲਗਾਤਾਰ ਲਾਅ ਐਂਡ ਆਰਡਰ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਜਿਹੜੇ ਆ ਉਹ ਬੋਲਦੀ ਦਿਖਾਈ ਤੇ ਕੰਮ ਵੀ ਕਰ ਕੀਤਾ ਤੁਸੀਂ ਕਿਹਾ।
ਹੁਣ ਦੇਖੋ, ਸਾਡੇ ਟਾਈਮ 'ਚ ਜਿਹੜੇ ਅਸੀਂ ਗੈਂਗਸਟਰਿਜ਼ਮ ਚੱਲਦਾ ਸੀ, ਅਸੀਂ ਫੜ ਕੇ ਫਟ ਦੇ ਵਿੱਚ ਪੁਲਿਸ ਉਸ ਤੋਂ ਕਹਿ ਦਿੱਤਾ, ਅਗਰ ਕੋਈ ਮੁਕਾਬਲਾ ਕਰਦਾ ਸੀ, ਮੁਕਾਬਲਾ ਹੁੰਦਾ ਸੀ। ਇਹ ਕੁਐਸਚਨ ਹੈ ਕਿ ਲਾਅ ਐਂਡ ਆਰਡਰ ਅਸੀਂ ਵਿਗੜਨ ਨਹੀਂ ਦਿੱਤੀ ਕਿਸੇ ਹਾਲਤ ਵਿੱਚ। ਅੱਜ ਤਾਂ ਕੋਈ ਬੋਦਰ ਨਹੀਂ ਕਰ ਰਿਹਾ। ਕੋਈ ਬੈਠਾ ਜੇਲ੍ਹ ਤੋਂ ਹੁਕਮ ਦੇ ਜਾਂਦਾ, ਉਹ ਪਤਾ ਨਹੀਂ ਅਬੋਹਰ ਵਾਲਾ, ਪਤਾ ਨਹੀਂ ਕੀ ਨਾਮ ਹੈ ਉਹਦਾ, ਸਮਥਿੰਗ there, and ਲੋਕਾਂ ਨੂੰ, ਮੂਸੇ ਵਾਲੇ ਨੂੰ ਮਾਰਤਾ, ਪਤਾ ਨਹੀਂ ਕਿੰਨੇ ਮਾਰਤੇ। ਡੇਲੀ ਕੋਈ ਨਾ ਕੋਈ ਖਬਰ ਆਉਂਦੀ ਹੈ ਕਿ ਕਿਤੇ ਗੋਲੀ ਚੱਲ ਗਈ, ਕਿਤੇ ਕੁਝ। ਦ ਕੁਐਸਚਨ is ਕਿ ਇੱਥੇ there has to be ਬੜੀ ਸਟਰੋਂਗ ਇਹਨਾਂ ਨੂੰ ਸਟੈਂਡ ਲੈਣਾ ਪਏਗਾ ਅਗਰ ਬਚਾ ਪੰਜਾਬ ਨੂੰ ਬਚਾਉਣਾ। ਲੇਕਿਨ ਦੇਖੋ, ਕੋਈ ਗਵਰਨਮੈਂਟ ਇਨ ਅ ਡੈਮੋਕ੍ਰੇਸੀ, ਇਹ ਇਹ ਚੀਫ ਮਿਨਿਸਟਰ ਹੁੰਦਾ ਜਿਹੜੀ ਗਵਰਨਮੈਂਟ, ਹਿੰਦੁਸਤਾਨ ਦੀ ਗੱਲ ਕਰ ਰਿਹਾ ਮੈਂ, ਬਾਕੀ ਸਟੇਟਾਂ 'ਚ ਹੋਰ ਸਿਸਟਮ ਹੁੰਦਾ, ਮੁਲਕਾਂ 'ਚ। ਇੱਥੇ ਹੈਗਾ chief minister. Chief minister duty is there, chief minister must take a daily briefing. ਮੈਂ ਡੇਲੀ ਬਰੀਫਿੰਗ ਦਿੰਦਾ ਸੀ ਆਪਣੇ ਆਫਿਸਰਸ ਤੋਂ ਕਿ ਅੱਜ ਕੀ ਹੋਇਆ, ਅੱਜ ਕੀ ਹੋਇਆ, ਡੀਜੀਪੀ ਜਾਂ ਡੀਜੀਪੀ ਇੰਟੈਲੀਜੈਂਸ ਵਗੈਰਾ ਤੋਂ।
ਅੱਛਾ ਸਰ, ਅੱਜ ਤੁਸੀਂ ਖੁੰਡਾ ਸਿਆਸਤ ਦੁਬਾਰਾ ਤੋਂ ਸ਼ੁਰੂ ਕੀਤੀ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਤੁਸੀਂ ਖੁੰਡਾ ਫੜਿਆ ਸੀਗਾ, ਉਸ ਤੋਂ ਬਾਅਦ ਅੱਜ ਤੁਸੀਂ ਖੁੰਡਾ ਫੜਿਆ ਸਟੇਜ ਦੇ ਉੱਤੇ, ਤਾਂ ਕੀ ਕੰਮ ਜਿਹੜੇ ਅਧੂਰੇ ਰਹਿ ਗਏ ਸੀਗੇ ਜਿਹੜੇ ਅੱਜ ਪੂਰੇ ਕਰੇ, ਹੁਣ ਇਸ ਤੋਂ ਬਾਅਦ ਪੂਰੇ ਹੋਣ?
ਤੁਸੀਂ ਤਾਂ ਉਦੋਂ ਬੱਚੇ ਸੀ ਜਦੋਂ ਮੈਂ ਖੁੰਡਾ ਫੜਿਆ ਸੀ। ਲੇਕਿਨ ਅਸੀਂ ਹਾਲਾਤ ਬਣਾਉਣਾ ਚਾਹੁੰਦੇ ਹਾਂ। We have to tell people ਕਿ ਅਗਰ ਤੁਸੀਂ ਇੱਥੇ ਤੁਸੀਂ ਹਾਲਾਤ ਸੁਧਾਰਨੇ ਨੇ ਜਿਹਦੇ ਵਿੱਚ ਪੰਜਾਬ ਦਾ ਭਵਿੱਖ ਬਣ ਸਕ ਬਣੇਗਾ, ਤਾਂ ਤੁਹਾਨੂੰ ਇੱਥੇ ਸਖਤੀ ਕਰਨੀ ਪਏਗੀ। ਸਖਤੀ ਹੁਣ ਦੇਖੋ, ਮੇਰੇ ਟਾਈਮ 'ਚ ਇੱਕ ਇੱਕ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ। ਹਰਪ੍ਰੀਤ ਸਿੱਧੂ ਨੂੰ ਮੈਂ ਲੈ ਕੇ ਆਇਆ, he was in Naxal duty in Chhattisgarh. ਮੈਂ ਉੱਥੋਂ ਇੱਥੇ ਲੈ ਕੇ ਆਇਆ, ਉਹਨੂੰ ਮੈਂ ਬਣਾਇਆ incharge of drugs, drug S I T ਜਿਹੜੀ ਬਣਾਈ ਹੈ। ਉਹਨਾਂ ਨੇ ਇੱਕ ਲੱਖ ਬੰਦਾ ਜੇਲ੍ਹ ਦੇ ਵਿੱਚ ਪਾਇਆ ਸੀ ਫੜ ਕੇ। ਫਿਰ ਜਿਹੜੇ ਘੱਟ ਘੱਟ ਕੋਈ ਹੋਰ ਕਰਦੇ ਸੀ ਕੈਦੀ, ਅਸੀਂ ਛੱਡ ਛੁੱਟ ਦਿੰਦੇ ਕਿ ਜੇਲ੍ਹਾਂ ਜਗ੍ਹਾ ਨਹੀਂ ਰਹੀਆਂ and drugs came under control. ਫਿਰ ਗੁਜਰਾਤ ਰਾਹੀਂ ਹੋਣ ਲੱਗੇ। ਤੁਹਾਨੂੰ ਯਾਦ ਹੈ, ਇੱਕ ਥਰੂ ਦਿਸ ਕਾਂਡਲਾ ਪੋਰਟ ਇੱਕ ਕਿਸ ਸ਼ਿਪ ਦੇ ਵਿੱਚੋਂ ਪਤਾ ਨਹੀਂ ਦੋ ਹਜ਼ਾਰ ਕਰੋੜ ਰੁਪਏ ਦਾ ਡਰੱਗ ਇਹਨਾਂ ਨੇ ਫੜਿਆ ਸੀ, ਗਵਰਨਮੈਂਟ ਆਫ ਇੰਡੀਆ ਨੇ ਫੜਿਆ ਸੀ, ਲੇਕਿਨ it was destination C Punjab and ਉੱਥੋਂ ਫੜਿਆ ਸੀ। ਇੱਥੋਂ ਰੋਕਤਾ ਸੀ ਅਸੀਂ, ਸਾਰੇ border was sealed, everything was sealed. ਇੱਥੇ ਅਸੀਂ ਹੋਣ ਨਹੀਂ ਦਿੱਤਾ। ਫਿਰ ਡਰੋਨ ਆਉਣ ਲੱਗੇ। ਫਿਰ ਮੈਂ ਜਾ ਕੇ ਗਵਰਨਮੈਂਟ ਨੂੰ ਕਿਹਾ ਕਿ ਡਰੋਨ ਦਾ ਪ੍ਰਬੰਧ ਕਰੋ, because you know ਅਸੀਂ ਸਾਰੇ ਹੁਣ we are lot of us ਜਿਹੜੇ ਅਸੀਂ ਉਰੇ ਸਰਵਿਸ ਦੇ ਵਿੱਚੋਂ ਰਹੇ ਹਾਂ। ਤੁਸੀਂ ਐਕਸਪੈਕਟ ਕਰਦੇ ਹੋ ਕਿ ਬੀਐਸਐਫ ਐਲਐਮਜੀ ਨਾਲ ਸ਼ੂਟ ਡਾਊਨ ਕਰੇਗੀ? ਕੈਸੇ ਸ਼ੂਟ ਡਾਊਨ ਕਰੇਗੀ? ਇਹ ਆਵਾਜ਼ ਨਹੀਂ ਕਰਦੇ, ਇਹ they are electric motors. ਜਦ ਨੂੰ ਆਵਾਜ਼ ਉੱਥੇ ਆਉਂਦੀ ਹੈ ਔਰ ਔਰ ਕੋਈ ਜਵਾਨ ਵਿਚਾਰਾ ਨਹੀਂ, ਅਨਟ੍ਰੇਨਡ ਅਨਟ੍ਰੇਨਡ ਮੁੰਡਾ ਉੱਥੇ ਫਾਇਰ ਕਰੂਗਾ, ਤੁਹਾਡਾ ਡਰੋਨ ਇੱਧਰ ਹੋ ਕੋਈ ਪੰਜਾਹ ਗਜ਼ ਪਿੱਛੇ। So now I believe Government of India ਨੇ ਕੁਝ ਐਂਟੀ ਡਰੋਨ ਮੈਜਰ ਲਿੱਤੇ ਨੇ, ਟੈਸਟ ਹੋ ਰਹੇ ਨੇ ਇਨ ਕਸ਼ਮੀਰ ਐਂਡ ਆਲ, ਔਰ ਉਹ ਉਰੇ ਪਹੁੰਚਣਗੇ। ਲੇਕਿਨ ਕੱਲ ਤੱਕ, ਕੱਲ ਇਹਨਾਂ ਨੇ ਪੈਂਤੀ ਕਰੋ ਪੈਂਤੀ ਕਿਲੋ ਹੈਰੋਇਨ ਪਕੜੀ ਹੈ ਇੱਕ ਡਰੋਨ ਇੱਕ ਡਰੋਨ 'ਚ, ਜਿਹੜੀ ਫੜ ਲਈ। ਜਿਹੜੀ ਨਹੀਂ ਫੜੀ ਉਹ ਕਿੱਥੇ ਗਈ ਔਰ ਕਿੰਨੀ ਗਈ? ਇੱਕ ਪਾਕਿਸਤਾਨ ਇੱਕ ਡਰੋਨ ਨਹੀਂ ਭੇਜਦਾ, ਕਈ ਡਰੋਨ ਭੇਜਦੇ ਨੇ। ਤੇ ਜਿਹੜੇ ਫੜ ਲਏ ਫੜ ਲਏ, ਬਾਕੀ ਲੋਕਾਂ ਦੇ ਹੱਥ ਔਰ ਔਰ ਜਾਣਗੇ ਕਿੱਥੇ?
ਪਰ ਸਰ ਉਹ ਕਹਿੰਦੇ ਨੇ
ਬੱਚਿਆਂ ਕੋਲ।
ਪਰ ਉਹ ਸਰ ਕਹਿੰਦੇ ਜਿੰਨੇ ਡਰੋਨ ਇਸ ਵਕਤ ਫੜੇ ਜਾ ਰਹੇ ਨੇ, ਉਹ ਪਿਛਲੀਆਂ ਸਰਕਾਰਾਂ ਦਰਮਿਆਨ ਓਨੇ ਫੜੇ ਨਹੀਂ ਗਏ ਹੈਗੇ। ਰਿਕਾਰਡ ਤੋੜ ਜਿਹੜੇ ਇਸ ਵਕਤ ਡਰੋਨ ਜਾਂ ਹੈਰੋਇਨ।
ਬਿਲਕੁਲ ਗਲਤ ਬਾਤ ਹੈ। ਫਰੋਮ ਡੇ ਵਨ ਅਸੀਂ ਇਹ ਗੱਲ ਚੱਕੀ ਸੀ, ਸਾਡੇ ਕੋਲ ਕੋਈ ਮੈਜਰਸ ਨਹੀਂ ਸੀ ਰੋਕਣ ਦੇ। ਹੁਣ ਤਾਂ ਡਰੋਨ ਜਿਹੜੇ ਫੜੇ ਜਾ ਰਹੇ ਨੇ, ਨੰਬਰਸ ਇਨਕਰੀਜ਼ ਹੋ ਗਈਆਂ। ਇਹ ਨਹੀਂ ਕਿ ਨਹੀਂ। ਉਹ ਪਹਿਲਾਂ ਕੀ ਹੁੰਦਾ ਸੀ, ਮੈਂ ਦੱਸਦਾ ਤੁਹਾਨੂੰ। ਜਿਹੜੇ ਪਹਿਲਾਂ ਡਰੋਨ ਅਸੀਂ ਫੜੇ, ਉਹਦੇ ਵਿੱਚ ਇੱਕ ਪਿਸਟਲ, ਚਾਰ ਮੈਗਜ਼ੀਨ ਜਾਂ ਇੱਕ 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 ਸੰਤਾਲੀ ਇੱਕ ਸੌ, what was that called, A K forty-seven, A K forty ਇੱਕ ਜਾਂ ਦੋ ਮੈਗਜ਼ੀਨਾਂ, ਹਜ਼ਾਰ ਇੱਕ ਲੱਖ ਰੁਪਏ ਦੇ ਬਣਾਉਟੀ ਨੋਟ ਤਾਂ ਕਿ ਕਰੰਸੀ ਖਰਾਬ ਕਰਨ, ਔਰ ਕਦੇ ਕਦੇ ਅੱਧਾ ਕਿਲੋ ਵਗੈਰਾ। ਛੋਟੇ ਡਰੋਨ ਸੇ, ਸਿਰਫ ਦਰਿਆ ਟੱਪਣ ਨੂੰ ਜਾਂ ਸੱਤ ਕਿਲੋਮੀਟਰ ਦੇ ਵਿੱਚ ਜਾਣ ਨੂੰ। ਫਿਰ ਜਦੋਂ ਮੈਂ ਛੱਡੀ ਹੈ ਸਰਕਾਰ, ਉਦੋਂ ਚਾਲੀ ਕਿਲੋਮੀਟਰ ਤੱਕ ਡਰੋਨ ਫੜੇ। ਹੁਣ ਤਾਂ ਸਾਰੇ ਪੰਜਾਬ 'ਚ ਘੁੰਮ ਰਹੇ ਨੇ। ਸੋ ਡਰੋਨਸ ਵਧ ਗਏ। ਡਰੋਨ ਆ ਰਹੇ ਨੇ from Turkey, Turkey to Pakistan, Pakistan to ਇਸ ਕੰਮ ਵਾਸਤੇ।
ਬੀਜੇਪੀ ਕੀ ਕੈਪਟਨ ਅਮਰਿੰਦਰ ਸਿੰਘ ਦੇ ਰਾਹੀਂ ਪੰਜਾਬ ਦੇ ਵਿੱਚ ਆਪਣੇ ਪੈਰ ਅਜ਼ਮਾਉਣਾ ਚਾਹ ਰਹੀ ਹੈ?
ਉਹ ਬੀਜੇਪੀ ਨੂੰ ਪੁੱਛੋ, ਮੈਂ ਤਾਂ ਬੀਜੇਪੀ ਦਾ ਮੈਂਬਰ ਹਾਂ ਇੱਕ। ਸਾਰੇ ਹੀ ਅਸੀਂ ਰਲ ਕੇ ਇਸ ਕੰਮ ਨੂੰ ਕਰਾਂਗੇ, ਰਲ ਕੇ ਕਰਾਂਗੇ। ਇਹ ਇੱਕ ਬੰਦੇ ਨਾਲ ਨਹੀਂ ਕੁਝ ਹੋ ਸਕਦਾ। ਪੰਜਾਬ 'ਚ, ਪੰਜਾਬ ਦੇ ਵਿੱਚ ਸਾਡੇ ਤੇਰਾਂ ਹਜ਼ਾਰ ਦੋ ਸੌ ਪਿੰਡ ਨੇ, ਸਾਡੀ ਇੰਨੀ ਏਰੀਆ ਬਹੁਤ ਵੱਡਾ ਹੈ। ਇਹ ਤਾਂ it has to be a concerted effort, ਸਾਰਿਆਂ ਨੂੰ ਰਲ ਕੇ ਇਹਦੇ ਵਿੱਚ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਊ।
ਕੈਪਟਨ ਅਮਰਿੰਦਰ ਸਿੰਘ ਇਲੈਕਸ਼ਨ ਲੜਨਗੇ?
ਨਹੀਂ, ਮੇਰਾ ਖਿਆਲ ਨਹੀਂ। I don't think so. It depends on the ਇਹ ਇਹ ਗਵਰਨਮੈਂਟ ਆਫ ਇੰਡੀਆ ਦਾ ਕੰਮ ਹੈ, ਇਹ ਗਵਰਨਮੈਂਟ ਸਾਡੀ ਪਾਰਟੀ ਦਾ ਕੰਮ ਹੈ। ਜਿੱਥੇ ਪਾਰਟੀ ਕਹੇਗੀ ਇਲੈਕਸ਼ਨ ਲੜਨ ਨੂੰ ਜਾਂ ਨਹੀਂ ਲੜਨ ਨੂੰ ਜਾਂ ਕੋਈ ਹੋਰ ਕੰਮ ਕਰਨ ਨੂੰ, we will decide at that time, ਉਸ ਟਾਈਮ।